all2news channel ਦੇ ਵਿੱਚ ਤੁਹਾਡਾ ਸਵਾਗਤ। ਇੱਕ ਸਾਂਬਰ ਫਗਵਾੜਾ ਦੀ ਪ੍ਰੋਫੈਸਰ ਕਲੋਨੀ ਦੇ ਵਿੱਚ, ਦੇਖੋ ਕਿਵੇਂ ਲਗਵਾਈਆਂ ਸਾਂਬਰ ਨੇ ਦੌੜਾਂ, ਹਾਲੇ ਤੱਕ ਨਹੀਂ ਆਇਆ ਸਾਂਬਰ ਕਾਬੂ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਫਗਵਾੜਾ ਸ਼ਹਿਰ ਦੀ ਪ੍ਰੋਫੈਸਰ ਕਲੋਨੀ ਦੇ ਵਿੱਚ ਇੱਕ ਖਾਲੀ ਪਲਾਟ ਦੇ ਵਿੱਚ ਸਾਂਬਰ ਦੇ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਪਿੰਡ ਵਾਸੀਆਂ ਨੇ ਜੰਗਲਾਤ ਮਹਿਕਮੇ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ। ਸਾਂਬਰ ਨੂੰ ਕਾਬੂ ਕਰਨ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਜੰਗਲਾਤ ਵਿਭਾਗ ਦੀ ਟੀਮ ਨਾਕਾਮ ਰਹੀ। ਜੰਗਲਾਤ ਵਿਭਾਗ ਨੂੰ ਸਾਂਬਰ ਦੇ ਖਾਲੀ ਪਲਾਟ ਦੇ ਵਿੱਚ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਆਪਣੀ ਟੀਮ ਨਾਲ ਫਗਵਾੜਾ ਪਹੁੰਚੇ ਤੇ ਸਾਂਬਰ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹਨਾਂ ਦੇ ਜਾਲ ਤੋਂ ਬਚ ਗਿਆ ਸਾਂਬਰ। ਹਾਲੇ ਵੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਸਾਂਬਰ ਇਹਨਾਂ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰਦਾ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ all2news ਲਈ gurpreet sandhu amritsar ਦੀ ਇਹ ਵਿਸ਼ੇਸ਼ ਰਿਪੋਰਟ।
ਜੀ।
ਕਿਹੜਾ ਮਹੱਲਾ ਪੈਂਦਾ ਭਾਜੀ?
ਮੈਂ ਸਰ ਸੁਭਾਸ਼ ਨਗਰ ਤੋਂ ਹਾਂ।
ਹਾਂਜੀ।
ਰਾਤੀ ਸਰ ਮੈਂ 11 ਵਜੇ ਬੁਲਟ ਤੇ ਇੱਥੋਂ ਆ ਰਿਹਾ ਸੀਗਾ,
ਹੂੰ
ਹੂੰ
ਤਾਂ ਮੇਰੇ ਸਾਹਮਣੇ ਉਹ ਸਾਂਬਰ ਨੇ ਛਾਲ ਮਾਰੀ ਸਰ,
ਹੂੰ
ਹੂੰ
ਤਾਂ ਆਹ ਪਲਾਟ ਦੇ ਵਿੱਚ ਵੜਿਆ ਸੀਗਾ।
ਹੂੰ
ਹੂੰ
ਉਹ ਕੁਦਰਤੀ ਮੈਂ ਅੱਗੇ ਜਾ ਕੇ ਰੋਕਿਆ ਤਾਂ ਮੈਂ ਦੇਖਿਆ ਕਿ ਇੱਥੇ ਇਹ ਤਾਂ ਸਾਂਬਰ ਆ।
ਹੂੰ।
ਤਾਂ ਮੈਂ ਜੰਗਲਾਤ ਮਹਿਕਮੇ ਨੂੰ ਰਾਤੀ ਫੋਨ ਕਰਕੇ ਇਨਫੋਰਮ ਕਰਤਾ ਸੀਗਾ ਜੀ, ਤਾਂ ਹੁਣ ਉਹ ਥੋੜ੍ਹੀ ਦੇਰ 'ਚ ਆ ਰਹੇ ਰੈਸਕਿਊ ਕਰਨ।
ਹੂੰ।
ਕਿੰਨੇ ਕੁ ਵਜੇ ਤੁਸੀਂ ਕੀਤਾ ਸੀ ਫੋਨ ਉਹਨਾਂ ਨੂੰ?
ਸਰ 11, 11:15 ਦਾ ਟਾਈਮ ਸੀਗਾ ਸਰ।
ਕੀ
ਤੇ ਹੁਣ ਮੌਕੇ 'ਤੇ ਉਹ ਪਲਾਟ ਦੇ ਵਿੱਚ ਹੀ ਆ?
ਹਾਂਜੀ ਸਰ, ਇਹ ਉਹ ਇਸ ਵੇਲੇ ਵੀ ਉੱਥੇ ਹੀ ਆ ਜੀ।
ਤੁਸੀਂ ਰਾਤੀ ਜਦੋਂ ਫੋਨ ਕੀਤਾ, ਹੁਣ ਕਿੰਨੇ ਵੱਜ ਚੁੱਕੇ ਆ?
ਸਰ ਹੁਣ ਤਾਂ ਇਸ ਵੇਲੇ ਆਪਣਾ ਟਾਈਮ ਹੈਗਾ ਜੀ ਅਬਾਊਟ 2:30 ਵਜੇ ਦਾ। ਮੈਂ ਮੁੜ ਕੇ ਉਹਨਾਂ ਨੂੰ 12 ਵਜੇ ਦੇਖ ਕੇ ਫੋਨ ਕੀਤਾ ਦੁਬਾਰਾ, ਜਦ ਮੈਂ ਪਲਾਟ ਨਾਲ ਦੀ ਕੋਠੀ 'ਚ।
ਅੱਛਾ।
ਤੇ ਕੀ ਗੱਲਬਾਤ ਹੋਈ ਹੁਣ ਅਧਿਕਾਰੀਆਂ ਨਾਲ ਤੁਹਾਡੀ?
ਉਹ ਸਰ ਕਹਿੰਦੇ ਆ ਕਿ ਜਲੰਧਰੋਂ ਅਸੀਂ ਟੀਮ ਪੂਰੀ ਭੇਜਾਂਗੇ।
ਮੇਰਾ ਨਾਮ ਏਐਸਆਈ ਕੁਲਵਿੰਦਰ ਸਿੰਘ, ਡਿਊਟੀ ਅਫਸਰ ਨਾਲ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਇੱਧਰ ਮਹੱਲੇ 'ਚ ਆਏ ਹੋ?
ਮਾਮਲਾ ਸਰ ਇੱਥੇ ਆ ਕਿਸੇ ਇਹ ਪਲਾਟ ਸੀ ਖਾਲੀ ਸਰ ਪ੍ਰੋਫੈਸਰ ਕਲੋਨੀ 'ਚ,
ਹਾਂਜੀ।
ਜੀ।
ਹਾਂਜੀ ਸਰ।
ਉਹਦੇ 'ਚ ਜੰਗਲ ਬੂਟੀ ਜੀ ਬਹੁਤ ਉੱਗੀ ਆ।
ਹਾਂਜੀ।
ਹੂੰ
ਉਹਦੇ 'ਚ ਸਾਨੂੰ ਮੈਸੇਜ ਮਿਲਿਆ ਸੀ ਵੀ ਸਾਂਬਰ ਵੜਿਆ ਸਰ ਤੇ ਉੱਥੇ ਪਹੁੰਚੋ।
ਹੂੰ। ਜੀ।
ਪੀਸੀਆਰ ਟੀਮ ਵੀ ਤੇ ਮੈਂ ਵੀ ਸਰ ਮੌਕੇ ਤੇ ਪਹੁੰਚਿਆ।
ਹੂੰ।
ਫਿਰ ਸਰ ਉੱਥੋਂ ਜੰਗਲਾਤ ਵਿਭਾਗ ਤੋਂ ਉਹਨਾਂ ਦੇ ਦੋ ਮੁਲਾਜ਼ਮ ਆਏ ਸਰ ਉੱਥੋਂ ਜਲੰਧਰ ਤੋਂ, ਲੇਕਿਨ ਉਹਨਾਂ ਕੋਲੋਂ ਫੜਿਆ ਨਹੀਂ ਗਿਆ ਸਰ।
ਜੀ।
ਤੇ ਦੋ ਬੰਦਿਆਂ ਦੇ ਨਾਲ ਜੰਗਲਾਤ ਮੈਂ
ਸਰ ਇਹ ਤਾਂ ਉਹਨਾਂ ਦਾ ਡਿਪਾਰਟਮੈਂਟ ਦੀ ਗੱਲ ਆ, ਅਸੀਂ ਥੋੜ੍ਹਾ ਨਾਲ ਫੜਨਾ ਜੀ।
ਹਾਂਜੀ ਹਾਂਜੀ ਸ਼ਰਮਾ ਜੀ, ਕਿਹੜੇ ਡਿਪਾਰਟਮੈਂਟ?
ਕਿਹੜੇ ਡਿਪਾਰਟਮੈਂਟ ਤੋਂ ਭਾਜੀ ਆਏ ਹੋ?
ਸਰ, ਮੈਂ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਹਾਂ।
ਹਾਂਜੀ, ਕੀ
ਕੀ ਸੂਚਨਾ ਮਿਲੀ ਸੀ ਤੇ ਕੀ ਮੌਕੇ ਤੇ ਆ ਕੇ ਤੁਸੀਂ ਦੇਖਿਆ ਇੱਥੇ?
ਸਰ, ਸੂਚਨਾ ਮਿਲੀ ਸੀ ਫਗਵਾੜਾ ਇੱਦਾਂ ਪਲਾਟ ਦੇ ਕੋਲ ਸਾਂਬਰ, ਕਹਿੰਦੇ ਕਿ ਪਲਾਟ ਦੇ ਵਿੱਚ 2-3 ਦਿਨ ਹੋ ਗਏ ਇੱਥੇ ਘੁੰਮਦਾ ਪਿਆ ਤੇ ਅਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਉੱਥੇ, ਕਾਫੀ ਜੋਗ ਜਦਦ ਕੀਤੀ ਤੇ ਉਹ ਛਾਲ ਮਾਰ ਕੇ ਨਿਕਲ ਗਿਆ।
ਹੂੰ। ਹੂੰ। ਜੀ।
ਹੁਣ ਉਹਦੇ ਪਿੱਛੇ ਹੀ ਆ, ਜਾ ਰਹੇ ਹਾਂ, ਲੈ ਕੇ ਜਾਵਾਂਗੇ ਇਹਨੂੰ, ਰੈਸਕਿਊ ਕਰਕੇ ਜਾਵਾਂਗੇ।
ਹੂੰ।
ਤੇ ਕਾਬੂ ਵਗੈਰਾ ਨਹੀਂ ਹੋਇਆ ਜੀ?
ਕਾਬੂ ਵਗੈਰਾ ਇੰਨੀ ਜਲਦੀ ਨਹੀਂ ਹੁੰਦੇ ਜੀ ਇਹ ਜਾਨਵਰ।
ਤੇ ਟੀਮ ਦੇ ਵਿੱਚ ਕਿੰਨੇ ਲੋਕ ਆਏ ਤੁਸੀਂ ਇੱਥੇ ਮੌਕੇ ਤੇ?
ਅਸੀਂ ਤਿੰਨ ਜਣੇ ਆ ਜੀ।
ਤੇ ਕਾਬੂ ਕਿੱਦਾਂ, ਮਤਲਬ ਕਿਹੜੀ?
ਇਹ ਸਰ ਸਾਰਿਆਂ ਦੀ ਮਿਲੀ ਭਗਤ ਦੇ ਨਾਲ ਹੀ ਕਾਬੂ ਹੁੰਦਾ। ਅਸੀਂ ਕਹੀਏ ਕਿ ਦੋ ਜਣੇ ਬੰਦੇ ਆ ਜਾਓ ਤੇ ਕਾਬੂ ਕਰ ਲਓ, ਆਪਾਂ ਨਹੀਂ ਕਾਬੂ ਕਰ ਸਕਦੇ ਇਹਨੂੰ।
ਜੀ।
ਇਹ ਨੰਬਰ ਹਾਂ, ਹੁਣ ਆ ਰਾਈਟ ਸਾਈਡ ਦੱਸਿਆ ਇਹਨਾਂ ਨੇ, ਅਸੀਂ ਹੁਣ ਬਸ ਬਸ ਉਹਦੀ ਬੈਕ ਸਾਈਡ ਹੀ ਮਗਰ ਹੀ ਚੱਲਾਂਗੇ ਉਹਦੇ ਜਿੱਥੇ ਹੈਗਾ, ਤੇ ਜੇ ਕਿਤੇ ਖੱਤੇ ਕੁੱਤੇ ਨੂੰ ਨਿਕਲਦਾ ਫਿਰ ਤਾਂ ਅਸੀਂ ਕੱਢ ਦਿਆਂਗੇ ਕਿਉਂਕਿ ਉਹ ਚਲੇ ਜਾਊਗਾ ਜਿੱਧਰੋਂ ਆਇਆ, ਨਹੀਂ ਤੇ ਫਿਰ ਰੈਸਕਿਊ ਕਰਕੇ ਤੇ ਲੈ ਕੇ ਜਾਵਾਂਗੇ ਆਪਾਂ।
ਤੇ ਹੁਣ ਤੁਹਾਨੂੰ ਅਗਲੀ ਸੂਚਨਾ ਕੀ ਮਿਲੀ ਵੀ ਹੁਣ ਕਿਹੜੀ ਸਾਈਡ ਨੂੰ ਗਿਆ ਉਹ? ਜੀ। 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 ਜੀ।